ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ, ਬਹੁਤ ਹੀ ਸਤਿਕਾਰਯੋਗ ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ, Congress ਪਾਰਟੀ ਦੇ ਵਰਿਸ਼ਠ ਲੀਡਰ ਮਨੀਸ਼ ਤਿਵਾੜੀ ਜੀ, ਨਾਭਾ ਸਾਹਿਬ, ਸਾਡੇ ਸਾਰੇ ਹੀ ਸਤਿਕਾਰਯੋਗ ਅਮਿਤ ਵਿਜ ਜੀ, ਗੋਲਡੀ ਜੀ, ਜਲਾਲਪੁਰ ਸਾਹਿਬ ਤੇ ਸਾਰੇ ਸਾਥੀਗਣ, ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ, ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ, ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ, ਇੱਕ ਤਾਂ ਲਵ ਕੁਮਾਰ ਗੋਲਡੀ ਜੀ, ਸਾਡੇ ਦੋ ਵਾਰ ਦੇ ਸਾਬਕ M.L.A, ਔਰ ਦੂਜੇ ਸਾਡੇ ਬੀਰਮੀ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ, ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ, ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ। ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦਾ ਤੇ welcome ਕਹਿੰਦਾ। ਦੂਸਰੀ, ਕਿਉਂਕਿ ਤੁਹਾਨੂੰ ਪਤਾ ਹੀ ਕਿ 2014 ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ। ਇਹ ਅੱਜ ਕੱਲ ਦੇ ਲੋਕਾਂ ਦੇ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਗਏ, ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ, ਪਰਸੋਂ ਦੂਸਰੀ ਪਾਰਟੀ ਜੁਆਇਨ ਹੋ ਗਏ। 2014 ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਤੀ ਸੀ ਉਸ ਵੇਲੇ ਦੀ ਸਰਕਾਰ ਨੇ, ਛੱਡ ਕੇ ਗਏ ਸਨ 6 ਮਹੀਨੇ ਵਾਸਤੇ ਪਾਰਟੀ ਨੂੰ, ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ, ਅਕਾਲੀ ਦਲ ਤੋਂ, ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਇਲਾਕੇ ਦੀ ਸੇਵਾ ਕਰਦੇ ਰਹੇ ਨਿਰੰਤਰ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ, ਲੁਧਿਆਣਾ ਤੋਂ। ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ, ਆਪਦੇ ਰਾਹੀਂ, ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸੰਬੰਧ ਸੀ। ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ, ਵਿਚਾਰਧਾਰਾ ਤਾਂ ਉਹੀ ਸੀ ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਦੁਬਾਰਾ ਫਿਰ ਚੁੱਕਣ ਦਾ ਫੈਸਲਾ ਲਿੱਤਾ। ਇਸੇ ਤਰ੍ਹਾਂ ਹੀ ਗੋਲਡੀ ਜੀ ਹੈ। ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ, ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ, ਔਰ ਸਵੇਰ ਕੋਈ ਓਪਰਚੁਨਿਟੀ ਆ ਗਈ ਤਾਂ ਫਿਰ ਹੋਰ।
ਔਰ ਲੋਕ ਸੱਤਾਧਾਰੀ ਸਰਕਾਰਾਂ ਦੇ ਵੱਲ ਅੱਜ ਕੱਲ੍ਹ ਜਾ ਰਹੇ ਨੇ, ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ। ਤੇ ਲਵ ਕੁਮਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ M.L.A. ਰਹੇ ਕਾਂਗਰਸ ਪਾਰਟੀ ਤੋਂ, ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ, ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਈ ਇਲੈਕਸ਼ਨ ਇਹ ਸਮਝਦੇ ਸੀ ਕਿ ਲੜਾਇਆ, ਇਹ ਨਾਲ ਚਲੇ ਗਏ। ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ, ਲੇਕਿਨ ਕੋਈ ਚੁਣਾਵ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ। ਲੇਕਿਨ ਇੱਕ ਕਿਉਂਕਿ ਕਾਫੀ ਦੇਰ ਤੋਂ ਸੰਬੰਧ ਸਨ, ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਤਿਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ, ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ। ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ। ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ, ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਤਿਵਾੜੀ ਜੀ ਤੇ ਤਮਾਮ ਸਾਡੇ ਵਰਿਸ਼ਠ ਲੀਡਰ ਸਾਹਿਬਾਨ, ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ, ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀ ਆਇਆਂ ਕਹਿੰਦੇ ਹਾਂ ਔਰ ਦੁਬਾਰਾ ਅੱਜ ਇਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ। ਸੋ ਅੱਜ ਦਾ ਬਾਰੇ ਇਹੀ ਬਰੀਫ ਸੀਗਾ। ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ you want to say something sir? Join ਕਰ ਗੋਲਡੀ ਜੀ, ਕਰੋ ਕਰੋ ਸਰ, ਤੁਸੀਂ ਕਰੋ ਸਰ। Welcome ਜੀ ਗੋਲਡੀ ਜੀ।
Thank you sir.
ਇੱਥੇ ਵਿਚਾਲੇ ਆ ਜਾਓ ਸਭ, ਇੱਥੇ ਚਲੋ ਚਲੋ।
ਸਾਡੇ ਬਹੁਤ ਹੀ ਸਤਿਕਾਰਯੋਗ ਯੋਗਿੰਦਰ ਯਾਦਵ ਜੀ, ਇੰਚਾਰਜ ਨੇ ਸਾਡੇ ਪੰਜਾਬ ਦੇ ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਮੇਰੇ brother member parliament Manish Tiwari ji, MP ਸਾਹਿਬ ਸਰਦਾਰ ਅਮਰ ਸਿੰਘ ਜੀ MP ਸਾਹਿਬ, ਹੋਰ ਸਾਡੇ ਸਾਰੇ ਸਾਥੀਗਣ, ਗੋਲਡੀ ਜੀ ਮੇਰੇ ਨਾਲ ਬੈਠੇ ਨੇ, ਅੱਜ ਉਹ ਵੀ ਸਾਡੇ ਨਾਲ ਆਏ ਨੇ, ਜੁਗਲ ਕਿਸ਼ੋਰ ਜੀ, ਕਿ ਨਾਂ ਨਾ ਲਵਾਂ ਮਾਫ ਕਰਨਾ, ਪ੍ਰੈਸ ਦੇ ਮੈਂਬਰ ਸਾਹਿਬਾਨ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਅੱਜ ਕਾਂਗਰਸ ਪਾਰਟੀ ਦਾ, ਸਪੈਸ਼ਲੀ ਜਿਹੜੀ ਟੀਮ ਸਾਡੀ ਇੱਥੇ ਬੈਠੀ ਹੈ, ਪਲੱਸ ਰਾਹੁਲ ਜੀ, ਸੋਨੀਆ ਜੀ, ਖੜਗੇ ਸਾਹਿਬ, ਇਹਨਾਂ ਦੇ ਸਦਕਾ ਅੱਜ ਲੰਬੇ ਅਰਸੇ ਬਾਅਦ ਕੋਈ 10 ਸਾਲ ਦਾ ਵਕਫਾ ਹੋ ਗਿਆ, ਅੱਜ ਮੈਨੂੰ ਬਾਅਦ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ ਪਾਰਟੀ ਦੀ ਸੇਵਾ ਕਰਨ ਦਾ। ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਦਾ ਵਾਅਦਾ ਵੀ ਕਰਦਾ ਕਿ ਜਿਸ ਤਰ੍ਹਾਂ ਪਿਛਲੇ 32-33 ਸਾਲ ਪਾਰਟੀ ਦੀ ਸੇਵਾ ਕੀਤੀ ਸੀ, 1986 ਤੋਂ ਲੈ ਕੇ ਜਦੋਂ ਟੈਰੋਰਿਜ਼ਮ ਸੀ, ਕੋਈ ਪੰਜਾਬ 'ਚ ਆਉਂਦਾ ਨਹੀਂ ਸੀ, ਉਹਨਾਂ ਦਿਨਾਂ ਦੇ ਵਿੱਚ ਆ ਕੇ ਮੈਂ ਸਰਦਾਰ ਬੇਅੰਤ ਸਿੰਘ ਜੀ ਪ੍ਰੈਜ਼ੀਡੈਂਟ ਹੁੰਦੇ ਸੀ ਸਾਡੇ ਪੰਜਾਬ ਪ੍ਰਦੇਸ਼ ਦੇ, ਉਦੋਂ ਲੈ ਕੇ 92 ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ। ਉਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ, ਮੈਂ ਬਿਆਨ ਨਹੀਂ ਕਰਨੀ ਚਾਹੁੰਦਾ, ਬਟ ਉਸ ਕਰਕੇ ਮੈਨੂੰ ਥੋੜ੍ਹੇ ਅਰਸੇ ਲਈ ਜਾਣਾ ਪਿਆ ਸੀ। ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦਿਨਾਂ ਦੇ ਵਿੱਚ, ਇਸ ਵਾਸਤੇ ਮੈਂ 6 ਮਹੀਨੇ ਬਾਅਦ ਰਿਜ਼ਾਈਨ ਕਰ ਘਰ ਬੈਠ ਗਿਆ ਸੀ। ਜਿੰਨੀ ਵੀ ਸੇਵਾ ਹੋ ਸਕੀ ਇੰਡੀਪੈਂਡੈਂਟਲੀ ਮੈਂ ਕਰਦਾ ਰਿਹਾ, ਪਰ ਮੈਨੂੰ ਬਹੁਤ ਆਫਰਾਂ ਆਈਆਂ ਇੱਧਰੋਂ ਉੱਧਰੋਂ, ਮੈਂ ਨਹੀਂ ਕਿਤੇ ਗਿਆ। ਅੱਜ ਮਨੀਸ਼ ਜੀ ਮੈਨੂੰ ਫੜ ਕੇ ਲੈ ਕੇ ਆਏ ਨੇ ਔਰ ਮੈਂ ਸਾਰੀ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ ਔਰ I will not leave any stone unturned to make sure we win 13 the 13 seat ਇਸ ਵੇਲੇ ਅਸੀਂ ਜਿੱਤ ਕੇ ਝੋਲੀ ਪਾਵਾਂਗੇ। ਜਿੱਥੇ ਮੇਰੀ ਡਿਊਟੀ ਲੱਗੂਗੀ ਉਹਦਾ ਮੇਰੀ ਪਰਸਨਲ ਗਰੰਟੀ ਹੈ, ਜਿਤਾ ਕੇ ਭੇਜਾਂਗੇ ਉੱਥੋਂ। ਬਹੁਤ ਬਹੁਤ ਧੰਨਵਾਦ।
ਗੋਲਡੀ ਜੀ, ਜੁਗਲ ਜੀ, ਤੁਸੀਂ ਉਧਰ ਨੂੰ ਹੋ ਜਾਓ।
ਗੋਲਡੀ ਜੀ ਆ ਜਾਓ, ਆ ਜਾਓ, ਆ ਜਾਓ ਅੱਗੇ।
ਸਤਿਕਾਰਯੋਗ ਸਾਡੇ ਇੰਚਾਰਜ ਯਾਦਵ ਸਾਹਿਬ, ਸਾਡੇ ਸਤਿਕਾਰਯੋਗ ਪ੍ਰਧਾਨ ਜੀ,
ਆਮ ਵੈਰੀ ਸੌਰੀ ਜੀ, ਇੱਕ ਮੈਂ ਕਾਕਾ ਰਣਦੀਪ ਸਿੰਘ ਦਾ ਨਾਂ ਲੈਣਾ ਭੁੱਲ ਗਿਆ। ਮੇਰੇ ਬੜੇ ਪਿਆਰੇ ਮਿੱਤਰ ਨੇ, ਇਹਨਾਂ ਨੇ ਮੇਰੇ ਲਈ ਜੋ ਕੀਤਾ ਮੈਂ ਕਦੇ ਜ਼ਿੰਦਗੀ ਨਹੀਂ ਭੁੱਲ ਸਕਦਾ। ਆਮ ਸੋ ਸੌਰੀ ਕਿ ਮੈਂ ਨਾਂ ਨਹੀਂ ਲੈ ਪਾਇਆ।
ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ ਔਰ ਸਰਦਾਰ ਅਮਰ ਸਿੰਘ ਜੀ
ਦਵਿੰਦਰ ਜੀ।
ਔਰ ਸਤਿਕਾਰਯੋਗ ਸਾਡੇ ਸਾਥੀ MLA ਸਾਹਿਬਾਨ ਜਿਹੜੇ ਮੇਰੇ ਨਾਲ ਉਸ ਟਾਈਮ MLA ਰਹੇ ਹੈ, ਕਾਕਾ ਜੀ, ਗੋਲਡੀ ਜੀ, ਜੁਗਲ ਕਿਸ਼ੋਰ ਸ਼ਰਮਾ ਜੀ ਔਰ ਬਹੁਤ ਸਤਿਕਾਰਯੋਗ ਸਾਡੇ ਬੀਰਮੀ ਸਾਹਿਬ, ਅੱਜ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਟਾਈਮ ਕਾਂਗਰਸ ਪਾਰਟੀ ਤੋਂ ਐਜ਼ ਏ ਚੀਫ ਮਿਨਿਸਟਰ ਹਟਾਇਆ ਸੀ, ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਆ ਹਟ ਗਏ ਸੀ ਪਿੱਛੇ ਕਾਂਗਰਸ ਪਾਰਟੀ ਤੋਂ, ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ BJP 'ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਅੜਿੱਗ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ 'ਚ ਆ ਕੇ ਆਪਣੀ ਪਾਰਟੀ 'ਚ ਆਉਣਾ ਬਿਹਤਰ ਸਮਝਿਆ। ਸੋ ਅਸੀਂ ਕਾਫੀ ਸਮੇਂ ਤੋਂ ਮਨੀਸ਼ ਤਿਵਾੜੀ ਜੀ ਦੇ ਨਾਲ ਐਜ਼ ਏ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ 'ਚ ਗੜ੍ਹਸ਼ੰਕਰ 'ਚ ਕਾਫੀ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉੱਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮਕਾਰ ਕਾਂਗਰਸ ਪਾਰਟੀ ਦਾ ਦੇਖਦੇ ਰਹੇ। ਔਰ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ, ਰਾਜਾ ਵੜਿੰਗ ਜੀ ਦਾ ਔਰ ਮਨੀਸ਼ ਤਿਵਾੜੀ ਜੀ ਦਾ, ਕਿ ਇਹਨਾਂ ਨੇ ਵਾਪਸ ਸਾਨੂੰ ਬਿਹਤਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਬਾਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ। ਔਰ ਅਸੀਂ ਯਕੀਨ ਦਿਵਾਉਂਦੇ ਵੀ ਅਸੀਂ ਕੋਈ ਵੀ ਜਿਹੜਾ ਗੜ੍ਹਸ਼ੰਕਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਸਟੋਨ ਹੈਗਾ ਅਨਟਰਨ ਨਹੀਂ ਛੱਡਾਂਗੇ, ਜਿਹੜਾ ਮਨੀਸ਼ ਤਿਵਾੜੀ ਜੀ ਨੂੰ ਆਪਾਂ ਉੱਥੋਂ ਜਿਤਾ ਕੇ ਭੇਜੀਏ ਔਰ ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਗਾਂਹ ਤੋਂ ਵੀ ਐਸੇ ਢੰਗ ਨਾਲ ਸੇਵਾ ਕਰ ਸਕੀਏ। ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ MLA ਰਿਹਾ, ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ MLA ਰਹੇ ਹੈ। 90 'ਚ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਸਿਆਸਤ 'ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਂਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ ਤੇ ਅੱਜ ਇਸ ਸ਼ੋਹਰਤ ਤੇ ਅਸੀਂ ਪਹੁੰਚੇ ਹਾਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਵੜਿੰਗ ਸਾਹਿਬ, ਹੁਣ ਗੜ੍ਹਸ਼ੰਕਰ ਚ ਟਿਊਨਿੰਗ ਕਿਵੇਂ ਬਣੂਗੀ? ਅਮਰਪ੍ਰੀਤ ਲਾਲੀ ਜੀ ਨੇ।
ਹਾਂਜੀ, ਅਮਰਪ੍ਰੀਤ ਲਾਲੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਸਾਡਾ ਕੰਟੈਸਟਡ ਕੈਂਡੀਡੇਟ ਹੈ ਐਂਡ ਬਹੁਤ ਮਿਹਨਤੀ ਨੌਜਵਾਨ ਸਾਥੀ ਹੈ। ਟਿਊਨਿੰਗ ਦਾ ਤਾਂ ਕੋਈ ਸਾਡੇ ਹੁਣ ਮੁਕਤਸਰ ਦੇ ਵਿੱਚ, ਗਿੱਦੜਬਾਹਾ ਦੇ ਵਿੱਚ, ਹਰ ਹਲਕੇ ਦੇ ਵਿੱਚ ਚਾਰ ਚਾਰ ਪੰਜ ਪੰਜ ਸਾਥੀ ਹੈ ਜਿਹੜੇ ਬਹੁਤ ਤਕੜੇ ਹੋ ਕੇ ਕਾਂਗਰਸ ਨੂੰ ਮਜ਼ਬੂਤ ਕਰਦੇ, ਪਰ ਅਮਰਪ੍ਰੀਤ ਲਾਲੀ ਸਾਡਾ ਉੱਥੇ ਰਿਪਰੈਜ਼ੈਂਟ ਕਰਦਾ ਕਾਂਗਰਸ ਪਾਰਟੀ ਨੂੰ ਹੈਗਾ। ਸੋ ਟਿਊਨਿੰਗ ਮਤਲਬ ਟਿਊਨਿੰਗ ਕਿਤੇ ਨਹੀਂ ਕੋਈ ਦਿੱਕਤ।
ਵੜਿੰਗ ਸਾਹਿਬ, ਇਹਨਾਂ ਨੇ ਕਿਹਾ ਕਿ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਤੋਂ ਮਨੀਸ਼ ਜੀ ਨੂੰ ਜਿਤਾ ਕੇ ਭੇਜਾਂਗੇ। ਮਨੀਸ਼ ਜੀ ਅਨੰਦਪੁਰ ਸਾਹਿਬ ਹੀ ਲੜਨਗੇ ਜਾਂ ਲੁਧਿਆਣਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ? ਲੁਧਿਆਣਾ ਇਹਨਾਂ ਦੀ ਪੁਰਾਣੀ ਸੀਟ ਹੈ।
ਸੋ ਵੈਸੇ ਤਾਂ ਇਹ ਮਨੀਸ਼ ਜੀ ਦੱਸ ਸਕਦੇ, ਪਰ ਵੈਸੇ ਮੈਂ ਤੁਹਾਨੂੰ ਵੇਖੋ, ਸਾਡੇ ਸਿਟਿੰਗ MP ਨੇ ਉੱਥੋਂ ਅਲਟੀਮੇਟਲੀ ਜਿਹੜਾ, ਨਹੀਂ ਨਹੀਂ ਨਹੀਂ, ਸੁਣੋ, ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦਿੰਦਾ।
ਅਨੰਦਪੁਰ ਨਾਲ।
ਦਵਿੰਦਰ ਜੀ ਬੈਠੇ ਹੈ, ਉਹਨਾਂ ਦੀ ਇਜਾਜ਼ਤ ਦੇ ਨਾਲ। ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਿਨਡ ਪਾਰਟੀ ਹੈ ਔਰ ਬਹੁਤ ਸਭ ਤੋਂ 138 ਵਰੇ ਪੁਰਾਣੀ ਪਾਰਟੀ ਹੈ। ਇਹਦਾ ਇੱਕ ਕਲਚਰ ਹੈ, ਇੱਕ ਸਿਸਟਮ ਹੈ। ਇਹ ਨਹੀਂ ਹੈ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ, ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂਗਾ ਵੀ ਜੁਆਇਨ ਕਿਹਨੇ ਕਰਨਾ ਹੈ।
ਕਦੇ ਕਦੇ ਇਹ ਹੁੰਦਾ, ਪਤਾ ਹੀ ਨਹੀਂ ਲੱਗਦਾ ਵੀ ਜੁਆਇਨ ਕਿਹਨੇ ਕਰਨਾ, ਉੱਥੋਂ ਲੱਗਦਾ। ਕਾਂਗਰਸ ਪਾਰਟੀ 'ਚ ਇੱਕ ਡਿਸਪਲਿਨ ਹੈਗਾ। ਇਹ ਅਨੰਦਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਨੇ। ਸੁਭਾਵਿਕ ਤੌਰ ਤੇ ਹੁੰਦਾ ਕਿ ਜਿਹੜਾ ਉੱਥੇ ਚੁਣਾਵ ਲੜਿਆ ਹੁੰਦਾ ਹੈ, ਉਹਨੇ ਹੀ ਦੁਬਾਰੇ ਉੱਥੋਂ ਚੁਣਾਵ ਲੜਨਾ ਹੁੰਦਾ ਹੈ। ਪਰ ਇਹ ਜਿਹੜਾ ਫੈਸਲਾ ਹੈ, ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਐਦਾਂ ਹੀ ਫੈਸਲਾ ਹੁੰਦਾ, ਉਹ ਉੱਥੋਂ ਹੀ ਲੜਦਾ ਹੈ। ਅਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ, ਉਹ ਸਾਡੀ ਲਿਸਟ ਆ ਜਾਂਦੀ ਹੈ, ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਵੀ ਕਿਹੜਾ ਵਿਅਕਤੀ ਕਿੱਥੋਂ ਚੁਣਾਵ ਲੜ ਰਿਹਾ। ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ ਤਮਾਮ ਲੋਕ ਨੇ, ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪਰੈਜ਼ੈਂਟ ਕਰਨਗੇ। ਪਰ ਅਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ, ਉਹ ਦਵਿੰਦਰ ਜੀ, ਰਾਹੁਲ ਜੀ, ਖਰਗੇ ਸਾਹਿਬ ਨੇ, ਉਹ ਅੰਤਿਮ ਜਿਹੜੀ ਚਿੱਠੀ ਤੇ ਦਸਤਖਤ ਕਰਕੇ ਆਉਂਦੇ ਹੈ, ਉਹ ਫਿਰ ਉਦੋਂ।